ਸਰਕਾਰ ਬਣੀ ਹੈ, ਲਗਾਤਾਰ ਮੀਡੀਆ ਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਜਾਰੀ ਨੇ। ਮਨੀਸ਼ ਸਿਸੋਦੀਆ ਸਾਹਿਬ ਨੇ ਜਿਹੜਾ ਭਾਸ਼ਣ ਦਿੱਤਾ ਸੀ ਕਿ ਸਾਮ ਦਾਮ ਦੰਡ ਭੇਦ, ਮੀਡੀਆ ਨੂੰ ਸਾਮ ਦਾਮ ਦੇ ਨਾਲ ਸਾਧਣਾ ਔਰ ਜਿਹੜੇ ਸਾਮ ਔਰ ਦਾਮ ਨਾਲ ਨਾ ਸਧਣ ਉਹਨਾਂ ਨੂੰ ਫਿਰ ਦੰਡ ਦੇਣਾ, ਉਹਨਾਂ ਨੂੰ ਦਬਾਉਣਾ, ਇਹ ਸਰਕਾਰ ਦੀ ਫਿਤਰਤ ਬਣ ਗਈ ਹੈ, ਪ੍ਰਵਿਰਤੀ ਬਣ ਗਈ ਹੈ। ਵੈਸੇ ਤੇ ਬਹੁਤ ਸਾਰੀਆਂ ਉਦਾਹਰਨਾਂ ਅਸੀਂ ਦੇ ਸਕਦੇ ਹਾਂ ਜਦੋਂ ਦੀ ਇਹ ਸਰਕਾਰ ਬਣੀ ਹੈ, ਲੇਕਿਨ ਦੋ ਤਿੰਨ ਉਦਾਹਰਨਾਂ ਤਾਂ ਬਹੁਤ ਸਭ ਦੇ ਧਿਆਨ 'ਚ ਹੀ ਹੈ। ਜਿਸ ਪ੍ਰਕਾਰ ਦੇ ਨਾਲ ਪਹਿਲਾਂ ਅਜੀਤ ਅਖਬਾਰ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਸਤਿਕਾਰਯੋਗ ਬਰਜਿੰਦਰ ਹਮਦਰਦ ਜੀ ਦੇ ਉੱਤੇ ਜਿਸ ਪ੍ਰਕਾਰ ਵਿਜੀਲੈਂਸ ਦੀ ਜਾਂਚ, FIRs ਕੀਤੀਆਂ ਗਈਆਂ, ਉਹ ਸਾਰਿਆਂ ਦੇ ਸਾਹਮਣੇ ਹੈ। ਪੂਰਾ ਪੰਜਾਬ ਉਦੋਂ ਸਰਕਾਰ ਦੀ ਇਸ ਦਮਨਕਾਰੀ ਨੀਤੀ ਦੇ ਖਿਲਾਫ ਖੜਾ ਹੋਇਆ। ਫਿਰ ਅਸੀਂ ਦੇਖਿਆ ਕਿ ਪਿਛਲੇ ਦਿਨਾਂ 'ਚ ਸਾਡੇ ਕੁਝ ਜਿਹੜੇ YouTube ਪੱਤਰਕਾਰ ਵੀਰ ਨੇ, ਉਹਨਾਂ ਦੇ ਸਿਰਫ ਇੱਕ ਛੋਟਾ ਜਿਹਾ ਸਵਾਲ ਪੁੱਛਣ ਤੇ ਕਿ ਮੁੱਖ ਮੰਤਰੀ ਸਾਹਿਬ ਦਾ ਹੈਲੀਕਾਪਟਰ ਉਹਨਾਂ ਦੀ ਐਬਸੈਂਸ 'ਚ ਕੌਣ ਉਡਾ ਰਿਹਾ ਸੀ, ਉਹਨਾਂ ਦੇ ਉੱਤੇ FIR ਕਰ ਦਿੱਤੀਆਂ ਗਈਆਂ। ਹਾਲਾਂਕਿ ਮਾਨਯੋਗ ਹਾਈ ਕੋਰਟ ਨੇ ਉਹਨਾਂ ਨੂੰ ਵੀ ਝਾੜ ਪਾਈ ਸਰਕਾਰ ਨੂੰ ਉਸ ਇਸ਼ੂ ਤੇ ਵੀ। ਔਰ ਹੁਣ ਪਿਛਲੇ ਕੁਝ ਦਿਨਾਂ 'ਚ ਜਿਸ ਪ੍ਰਕਾਰ ਨਾਲ ਪੰਜਾਬ ਦੇ ਇੱਕ ਹੋਰ ਵੱਡੇ ਮੀਡੀਆ ਅਦਾਰੇ ਪੰਜਾਬ ਕੇਸਰੀ ਗਰੁੱਪ ਨੂੰ ਯੋਜਨਾਬੱਧ ਤਰੀਕੇ ਨਾਲ ਟਾਰਗੇਟ ਕੀਤਾ ਗਿਆ, ਉਹ ਪ੍ਰਗਟਾਵਾ ਹੈ ਕਿ ਸਰਕਾਰ ਜੋ ਸੰਵਿਧਾਨ ਦੇ ਅੰਦਰ ਬੋਲਣ ਦੀ ਆਜ਼ਾਦੀ ਹੈ ਔਰ ਲੋਕਤੰਤਰ ਦਾ ਜਿਹੜਾ ਚੌਥਾ ਸਤੰਭ ਮੀਡੀਆ ਹੈ, ਉਹਨੂੰ ਕਿਸ ਪ੍ਰਕਾਰ ਨਾਲ ਡਰਾਉਣ, ਧਮਕਾਉਣ ਤੇ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਕਿੰਨੀ ਬੇਸ਼ਰਮੀ ਦੇ ਨਾਲ ਇਹ ਸਾਰੀ ਕਾਰਵਾਈ ਹੋ ਰਹੀ ਹੈ। ਸਿਰਫ ਇੱਕ ਖਬਰ ਛਾਪ ਦੇਣ ਨਾਲ, ਕਿਉਂਕਿ ਕੇਜਰੀਵਾਲ ਦੇ ਸ਼ੀਸ਼ ਮਹਿਲ ਤੇ ਸਵਾਲ ਉਠਾਇਆ, ਪ੍ਰੈਸ ਕਾਨਫਰੰਸ ਹੋਈ ਔਰ ਪ੍ਰੈਸ ਕਾਨਫਰੰਸ ਸਿਰਫ ਕਵਰ ਕੀਤਾ, ਉਸ ਦਿਨ ਵੀ ਸਾਰੀਆਂ ਮੀਡੀਆ ਦੀਆਂ ਗੱਡੀਆਂ ਰੋਕ-ਰੋਕ ਕੇ, ਅਖਬਾਰਾਂ ਖੋਲ-ਖੋਲ ਕੇ ਦੇਖੀਆਂ ਗਈਆਂ ਕਿ ਕਿੰਨੇ ਸਟੋਰੀ ਲਾਈ ਹੈ, ਖਬਰ ਲਾਈ ਹੈ, ਕਿੰਨੇ ਨਹੀਂ ਲਾਈ। ਔਰ ਉਦੋਂ ਤੋਂ ਬਾਅਦ ਲਗਾਤਾਰ ਪੰਜਾਬ ਦੇ ਕਈ ਮੀਡੀਆ ਘਰਾਣਿਆਂ ਨੂੰ ਐਡਵਰਟਾਈਜ਼ਮੈਂਟ ਬੰਦ ਕਰਨਾ, ਉਹਨਾਂ ਤੇ ਦਬਾਅ ਬਣਾਉਣਾ ਔਰ ਖਾਸ ਕਰਕੇ ਪੰਜਾਬ ਕੇਸਰੀ ਤੇ ਦਬਾਅ ਬਣਾਉਣਾ ਗਰੁੱਪ ਦੇ ਉੱਪਰ, ਇਹ ਸਰਕਾਰ ਪਿਛਲੇ ਕਈ ਮਹੀਨਿਆਂ ਤੋਂ ਲੱਗੀ ਹੋਈ ਸੀ। ਔਰ ਜਦੋਂ ਇਹ ਧਿਆਨ ਚ ਆਇਆ ਕਿ ਪੰਜਾਬ ਕੇਸਰੀ ਗਰੁੱਪ ਜਿਹੜਾ ਹੈ ਉਹਨੇ ਦਬਾਅ ਮੰਨਣ ਤੋਂ ਵੀ ਇਨਕਾਰ ਕਰਤਾ, ਐਡਵਰਟਾਈਜ਼ਮੈਂਟ ਦੇ ਲਾਲਚ ਵੀ ਨਹੀਂ ਆਏ, ਤੇ ਫਿਰ ਉਹਨਾਂ ਨੂੰ ਡਰਾਉਣ ਧਮਕਾਉਣ ਲਈ ਪੰਜਾਬ ਪੁਲਿਸ, ਪੰਜਾਬ ਦੇ ਬਾਕੀ ਅਦਾਰੇ, ਸਾਰੀ ਸਰਕਾਰ ਦੇ ਜਿੰਨੇ ਡਿਪਾਰਟਮੈਂਟ ਨੇ ਸਭ ਝੋਂਕਤੇ। ਪੂਰੇ ਪੰਜਾਬ ਦੇ ਹੋਟਲਾਂ ਤੋਂ ਸਿਰਫ ਪੰਜਾਬ ਕੇਸਰੀ ਦਾ ਹੋਟਲ ਹੀ ਇਹਨਾਂ ਨੂੰ ਦਿਖ ਰਿਹਾ ਰੇਡ ਕਰਨ ਲਈ। ਉਹਨਾਂ ਦੀ ਪ੍ਰਿੰਟਿੰਗ ਪ੍ਰੈਸ, ਸਾਰੇ ਮਹਿਕਮੇ ਜਾ ਰਹੇ ਨੇ। ਸੋ ਇਹ ਜਿਹੜੀ ਸਰਕਾਰ ਦੀ ਦਮਨਕਾਰੀ ਨੀਤੀ ਹੈ, ਇਹਨਾਂ ਤਾਂ ਸੈਂਕਸ਼ਨ ਤਾਂ ਜਿਹੜੀਆਂ ਜਿਹਨੂੰ ਕਹਿ ਲਓ ਕਿ ਬਈ ਸਰਕਾਰਾਂ ਨੇ ਜਿੱਥੇ ਲੋਕਤੰਤਰ ਨਹੀਂ ਹੈ, ਇੰਨਾ ਦਬਾਅ ਤਾਂ ਸ਼ਾਇਦ ਚੀਨ 'ਚ ਵੀ ਨਹੀਂ ਹੋਣਾ ਜਿੱਥੇ ਲੋਕਤੰਤਰ ਨਹੀਂ ਹੈ ਮੀਡੀਆ ਤੇ, ਜਿੰਨਾ ਦਬਾਅ ਇਹਨਾਂ ਨੇ ਪੰਜਾਬ 'ਚ ਬਣਾਤਾ। ਸਾਰੇ ਮੀਡੀਆ ਦੇ ਸਾਥੀ ਬੈਠੇ ਆ, ਮੈਨੂੰ ਕੋਈ ਕਹਿਣ 'ਚ ਗੁਰੇਜ਼ ਨਹੀਂ ਹੈ। ਇੱਕ ਇੱਕ ਚੈਨਲ ਨੂੰ ਜਿਵੇਂ ਪ੍ਰੈਸ਼ਰਾਈਜ਼ ਕੀਤਾ ਜਾਂਦਾ ਹੈ ਕਿ ਵੀ ਇਹ ਖਬਰ ਚਲਾਓ, ਇਹ ਖਬਰ ਨਾ ਚਲਾਓ, ਇੱਕ ਇੱਕ ਅਖਬਾਰ ਨੂੰ ਜਿਵੇਂ ਸਕਰੀਨਿੰਗ, ਇੰਨਾ ਤਾਂ ਇੰਦਰਾ ਗਾਂਧੀ ਨੇ ਐਮਰਜੈਂਸੀ 'ਚ ਨਹੀਂ ਦਬਾਇਆ ਸੀ ਮੀਡੀਆ ਨੂੰ, ਇੰਨੀ ਤਾਂ ਸੈਂਕਸ਼ਨਸ ਮੀਡੀਆ ਤੇ ਐਮਰਜੈਂਸੀ 'ਚ ਨਹੀਂ ਲੱਗੀਆਂ ਸੀ ਜਿੰਨੀਆਂ ਪੰਜਾਬ 'ਚ ਭਗਵੰਤ ਮਾਨ ਸਾਹਿਬ ਔਰ ਕੇਜਰੀਵਾਲ ਔਰ ਸਿਸੋਦੀਆ ਦੇ ਰਾਜ 'ਚ ਲੱਗ ਰਹੀਆਂ।
ਔਰ ਇਹ ਸਾਰਾ ਕੁਝ ਕੇਜਰੀਵਾਲ ਸਾਹਿਬ ਦੇ ਇਸ਼ਾਰਿਆਂ ਤੇ ਹੋ ਰਿਹਾ ਹੈ। ਲਗਾਤਾਰ ਪੰਜਾਬ ਦੀਆਂ ਸਾਰੀਆਂ ਸੰਸਥਾਵਾਂ ਨੂੰ ਇਹ ਇਸਤੇਮਾਲ ਕਰ ਰਹੇ ਨੇ। ਅਸੀਂ ਦੇਖਿਆ ਕੱਲ ਕਿਸ ਪ੍ਰਕਾਰ ਦੇ ਨਾਲ ਦਿੱਲੀ ਦੇ ਵਿਧਾਨ ਸਭਾ ਸਪੀਕਰ ਨੇ ਬੜੀ ਸਪਸ਼ਟਤਾ ਨਾਲ ਇਹ ਗੱਲ ਰੱਖੀ ਕਿ ਜਿਹੜੀ ਆਤਿਸ਼ੀ ਦੀ ਵੀਡੀਓ ਹੈ, ਬਿਲਕੁਲ ਠੀਕ ਹੈ, ਜਾਂਚ ਠੀਕ ਪਾਈ ਗਈ ਹੈ, ਲੇਕਿਨ ਪੰਜਾਬ ਸਰਕਾਰ ਨੇ ਦੁਰਵਰਤੋਂ ਕਰਕੇ ਨਾ ਸਿਰਫ ਉਹਨੂੰ ਸਾਬਿਤ ਕੀਤਾ ਕਿ ਇਹਦੇ 'ਚ ਤੋੜ ਮਰੋੜ ਕੀਤੀ ਹੈ, FIR ਵੀ ਰਜਿਸਟਰ ਕਰਤੀਆਂ ਜਿਨ੍ਹਾਂ ਨੇ ਸ਼ੇਅਰ ਕੀਤੀ ਸੀ। ਤੇ ਇਹ ਜਿਹੜੀ ਬੇਸ਼ਰਮੀ ਨਾਲ ਜਿਹੜਾ ਇਸਤੇਮਾਲ ਹੋ ਰਿਹਾ ਸਰਕਾਰ ਦਾ, ਪ੍ਰਸ਼ਾਸਨ ਦਾ, ਉਹ ਸਾਰੇ ਦੀ ਚਿੰਤਾ ਅਸੀਂ ਮਾਨਯੋਗ ਰਾਜਪਾਲ ਸਾਹਿਬ ਦੇ ਸਾਹਮਣੇ ਰੱਖੀ ਹੈ। ਉਹਦੇ ਨਾਲ ਨਾਲ ਜਿਸ ਪ੍ਰਕਾਰ ਨਾਲ ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ 'ਚ ਵਿਗੜੀ ਹੈ, ਉਸ ਲਾਅ ਐਂਡ ਆਰਡਰ ਦੀ ਵਿਗੜੀ ਹੋਈ ਸਥਿਤੀ ਨੂੰ ਵੀ ਅਸੀਂ ਰਾਜਪਾਲ ਸਾਹਿਬ ਦੇ ਸਾਹਮਣੇ ਰੱਖਿਆ। ਰੋਜ਼ ਮਰਡਰ ਹੋ ਰਹੇ ਨੇ, ਐਕਸਟੋਰਸ਼ਨਸ ਹੋ ਰਹੇ ਆ, ਗੋਲੀਆਂ ਚੱਲ ਰਹੀਆਂ ਔਰ ਪੰਜਾਬ ਜਿਹੜਾ ਉਹ ਗੈਂਗਸਟਰਾਂ ਲਈ ਇੱਕ ਜਿਹਨੂੰ ਕਹ ਲਓ ਕਿ ਸਵਰਗ ਬਣਦਾ ਜਾ ਰਿਹਾ, ਹੈਵਨ ਬਣਦਾ ਜਾ ਰਿਹਾ। ਤੋ ਅਸੀਂ ਆਪਣੀ ਚਿੰਤਾ ਗਵਰਨਰ ਸਾਹਿਬ ਨੂੰ ਪ੍ਰਗਟਾਈ ਹੈ ਔਰ ਉਹਨਾਂ ਨੂੰ ਨਿਵੇਦਨ ਕੀਤਾ ਹੈ ਕਿ ਉਹ ਲਾਅ ਐਂਡ ਆਰਡਰ ਦੇ ਮੁੱਦੇ ਤੇ ਪੰਜਾਬ ਦੇ DGP ਸਾਹਿਬ ਨੂੰ ਸੰਮਨ ਕਰਨ, ਪੰਜਾਬ ਦੇ ਹੋਮ ਮਿਨਿਸਟਰ ਨੂੰ ਸੰਮਨ ਕਰਨ ਔਰ ਪੁੱਛਣ ਕਿ ਵੀ ਉਹਨਾਂ ਨੇ ਕੀ ਉਪਰਾਲੇ ਜਿਹੜੇ ਆ ਉਹ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਠੀਕ ਕਰਨ ਲਈ ਕੀਤੇ ਆ। ਇਹਦੇ ਨਾਲ ਨਾਲ ਇੱਕ ਹੋਰ ਬੜਾ ਮੁੱਦਾ ਜਿਹੜਾ ਨਸ਼ਿਆਂ ਦਾ, ਕਿਉਂਕਿ ਕੱਲ ਹੀ ਮੈਂ ਦੇਖ ਰਿਹਾ ਸੀ ਕਿ ਸਰਕਾਰ ਨੇ ਇੱਕ ਬਹੁਤ ਵੱਡੀ ਐਡਵਰਟਾਈਜ਼ਮੈਂਟ ਸਭ ਅਖਬਾਰਾਂ ਨੂੰ ਦਿੱਤੀ ਹੈ, ਸਭ ਨੂੰ ਤਾਂ ਨਹੀਂ ਦਿੱਤੀ, ਜਿਨ੍ਹਾਂ ਨੂੰ ਟਾਰਗੇਟ ਕਰਨਾ ਸੀ ਉਹਨਾਂ ਨੂੰ ਨਹੀਂ ਦਿੱਤੀ, ਸਿਲੈਕਟਡ ਨੂੰ ਦਿੱਤੀ ਹੈ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਦਾ ਦੂਜਾ ਫੇਜ਼ ਸ਼ੁਰੂ ਹੋ ਗਿਆ ਹੈ। ਔਰ ਅੱਜ ਇੱਕ ਖਬਰ ਜਿਹੜੀ ਹੈ ਉਹ ਖਬਰ ਛਪੀ ਹੈ ਅਖਬਾਰ ਦੇ ਅੰਦਰ। ਮੈਂ ਸਰਦਾਰ ਕੇਵਲ ਸਿੰਘ ਜੀ ਢਿੱਲੋਂ ਮੇਰੇ ਨਾਲ ਮੌਜੂਦ ਨੇ, ਮੈਂ ਉਹਨਾਂ ਨੂੰ ਨਿਵੇਦਨ ਕਰਾਂਗਾ ਕਿ ਜਿਹੜੀ ਨਸ਼ਿਆਂ ਦੇ ਬਾਰੇ 'ਚ ਅੱਜ ਦੀ ਜਿਹੜੀ ਖਬਰ ਛਪੀ ਹੈ, ਕਿੰਨੀ ਸਥਿਤੀ ਗੰਭੀਰ ਹੈ, ਉਹਦੇ ਬਾਰੇ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨਗੇ।
ਤੁਹਾਨੂੰ ਸਾਰਿਆਂ ਨੂੰ ਪਤਾ, ਤੁਹਾਡੇ ਰਾਹੀਂ ਅੱਜ ਖਬਰ ਆਈ ਆ ਕਿ ਕੱਲ ਸ਼ੇਰੇਵਾਲ ਲੁਧਿਆਣੇ ਦੇ ਵਿੱਚ ਜਿਹੜਾ ਇੱਕ ਪਿੰਡ ਪੈਂਦਾ, ਇੱਕ ਵਿਚਾਰੀ ਮਾਂ ਦੇ 6 ਪੁੱਤ, ਜਿਹੜਾ ਛੇਵਾਂ ਪੁੱਤ ਸੀ 20 ਸਾਲ ਦਾ, ਉਹ ਵੀ ਕੱਲ ਚੱਲ ਵਸਿਆ। ਉਹਦੀ ਵੀ ਲਾਸ਼ ਨਸ਼ਿਆਂ ਦੇ ਨਾਲ ਮਿਲੀ ਆ। ਸੋ ਆਪਾਂ ਦੇਖ ਸਕਦੇ ਆ ਕਿ ਪੰਜਾਬ ਦੇ ਵਿੱਚ ਨਸ਼ਿਆਂ ਦਾ ਕਿੰਨਾ ਬੁਰਾ ਹਾਲ ਆ। ਇਸ ਵੇਲੇ ਤਬਾਹੀ ਹੋਈ ਪਈ ਆ। ਜਿੰਨਾ ਕਹਿੰਦੇ ਆ ਨਸ਼ਿਆਂ ਨੂੰ ਠੱਲ ਪਾਵਾਂਗੇ, ਠੱਲ ਪਾਉਣ ਦੀ ਥਾਂ ਤੇ ਨਸ਼ੇ ਵੱਧ ਰਹੇ ਆ। ਸੋ ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਪੰਜਾਬ ਦੇ ਲਈ ਨਸ਼ਿਆਂ ਦਾ ਜਿਹੜਾ ਕੱਲ ਦੀ ਗੱਲ ਮੈਂ ਤੁਹਾਡੇ ਨਾਲ ਇਹ ਕਰਨੀ ਚਾਹੁੰਦਾ।